ਹਾਂ ਨਹੀਂ ਇਥੋਂ ਨਹੀਂ ਇਥੋਂ ਤੋੜਨ ਦੀ ਕੋਸ਼ਿਸ਼ ਕੀਤੀ ਪਰ ਲੇਕਿਨ ਟੁੱਟਾ ਨਹੀਂ ਗਾ ਅੱਛਾ ਅੰਦਰ ਜਿਹੜੀਆਂ ਅਲਮਾਰੀਆਂ ਤੋੜਨ ਦੀ ਕੋਸ਼ਿਸ਼ ਕੋਸ਼ਿਸ਼ ਕੀਤੀ ਨਹੀਂ ਟੁੱਟੀਆਂ ਉਹ ਬਸ ਉਹਨਾਂ ਨੂੰ ਜੋ ਮੋਟਾ ਸਮਾਨ ਇੱਕ ਵਾਰੀ ਮਿਲ ਗਿਆ ਉਹ ਨਿਕਲਣ ਦੀ ਉਹਨਾਂ ਨੇ ਭੱਜਣ ਦੀ ਕੀਤੀ ਠੀਕ ਲੈ ਕੇ ਨਿਕਲ ਗਏ ਬਿਲਕੁਲ ਸੰਤੁਸ਼ਟੀ ਹੈ ਜੀ ਉਹ ਪੂਰਾ ਰਾਤ ਸਾਡੇ ਕੋਲ 3 3.5 ਘੰਟੇ ਰਹੇ ਆ ਕੇ ਪੂਰੀ ਉਹਨਾਂ ਕਾਰਵਾਈ ਕੀਤੀ ਐਫ ਆਈ ਆਰ ਦਰਜ ਕੀਤੀ ਹੈ ਔਰ ਉਹਨਾਂ ਨੇ ਸਾਨੂੰ ਯਕੀਨ ਦਿਵਾਇਆ ਕਿ ਆਪਾਂ ਮਤਲਬ ਤੁਹਾਨੂੰ ਜਲਦੀ ਇਹਦਾ ਮਤਲਬ 24 48 ਘੰਟੇ ਦੇ ਵਿੱਚ ਤੁਹਾਡਾ ਪੁਸ਼ਟੀ ਕਰਦਾਂਗੇ ਬੰਦਿਆਂ ਕੋਈ ਇੱਕ ਵਜੇ ਪੰਜ ਮਿੰਟ ਘਟੇ ਇੱਕ ਤਾਂ ਇਹ ਚੱਲੇ ਆ ਤੇ ਜਾਣ ਤੋਂ ਬਾਅਦ ਵੀ ਮਤਲਬ ਇਹ 1 ਵਜੇ ਦੇ 3 ਮਿੰਟ ਦੇ ਮਤਲਬ ਬੰਦੇ ਜਿਹੜੇ ਕੰਦ ਟੱਪ ਗਏ ਆ ਗਏ ਨੇ ਉਹਨਾਂ ਨੇ ਆਣ ਕੇ ਪਹਿਲਾਂ مین ਗੇਟ ਤੋੜਿਆ ਫਿਰ ਉਸ ਤੋਂ ਬਾਅਦ ਕਮਰਾ ਤੋ ਕਮਰਾ ਤੋੜਿਆ ਕਮਰੇ ਤੋੜ ਕੇ ਉੱਥੇ ਜੋ ਗਹਿਣਾ ਸੀ ਜੋ ਪੈਸਾ ਪਿਆ ਰੁਪਿਆ ਪਿਆ ਦਾ ਸੀ ਉਹ ਕੱਢ ਕੇ ਲੈ ਗਏ ਨੇ ਲਹਿ ਗਏ ਨੇ ਕਿੰਨਾ ਕਿੰਨਾ ਕਿ ਨੁਕਸਾਨ ਨੁਕਸਾਨ ਜਿਹੜਾ ਕਾਫੀ ਹੋਇਆ ਹੈ ਲੈ ਅਸੀਂ ਕੋਈ ਅੰਦਾਜ਼ਾ ਨਹੀਂ ਲਾ ਸਕਗੇ ਕੋਈ ਮਰ ਦੇਖਿਆ ਨਹੀਂ ਹੈਗਾ ਕੀ ਕੁਝ ਹੈਗਾ ਗਿਆ ਜਿਹੜਾ ਜਿੰਨਾ ਹੀ ਗਹਿਣਾ ਹੈਗਾ ਸੀ ਉਹ ਸਾਰਾ ਲੈ ਗਏ ਨੇ ਕੈਸ਼ਵੀ ਕੈਸ਼ਵੀ ਘੜਿਆ ਹੋਰ ਵੀ ਕੀਮਤੀ ਸਮਾਨ ਹੈ ਬਸ ਗਹਿਣਾ ਤੇ ਆਪਣਾ ਪੈਸੇ ਨਗਦ ਖੜੇ ਕੀ ਜਮਾਨਾ ਉਹ ਕੀਮਤੀ ਸਮਾਨ ਹੀ ਹੋ ਗਿਆ ਹੂੰ ਇੱਕਦੋਂ ਪਤਾ ਲੱਗਦਾ ਫਿਰ ਵੀ ਸਾਡੇ ਘਰ ਐਡੀ ਵੱਡੀ ਚੋਰੀ ਦੀ ਵਾਰਦਾਤ ਹੋਈ ਅੱਜ ਰਾਤੀ 7 ਵਜੇ ਬੱਚੇ ਆਏ ਨੇ ਘਰ ਮੈਂ ਦਿੱਲੀ ਜਾ ਰਿਹਾ ਜਾਣਾ ਸੀ ਟ੍ਰੇਨ ਲੇਟ ਹੋ ਗਈ ਉਹਦੇ 5 ਘੰਟੇ ਟ੍ਰੇਨ ਲੇਟ ਸੀ ਤੇ ਮੈਂ ਸਟੇਸ਼ਨ 'ਤੇ ਬੈਠਾ ਐਸਾ ਇਹ ਜਦੋਂ 7 ਵਜੇ ਘਰ ਆਏ ਨੇ ਇਹਨਾਂ ਨੇ ਵੇਖਿਆ ਵੀ ਦਰਵਾਜ਼ੇ ਟੁੱਟੇ ਨੇ ਇਹਨਾਂ ਨੇ ਇਹਨਾਂ ਨੂੰ ਪਤਾ ਲੱਗਾ ਉਸ ਵਾਰ ਇਹਨਾਂ ਨੇ ਮੈਨੂੰ ਫੋਨ ਕੀਤਾ ਮੈਂ ਸਟੇਸ਼ਨ ਤੋਂ ਫਿਰ ਵਾਪਸ ਆ ਗਿਆ ਆ ਆਣ ਕੇ ਦੇਖਿਆ ਵੀ ਜੇ ਉਹਨਾਂ ਦਾ ਚਲ ਆਪਣਾ ਪ੍ਰਸ਼ਾਸਨ ਸੀ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਹਾਦੀ ਘੜੀ ਦੇ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਤੁਹਾਡੇ ਨਾਲ ਸਾਰੇ ਮੇਲੇ ਆਉਣ ਤੋਂ ਪਹਿਲਾਂ ਪਹੁੰਚੇ ਹੋਏ ਸੀ ਤੇ ਬਾਕੀ ਉਹਨਾਂ ਸਾਨੂੰ ਕਿਹਾ ਵੀ ਅਸੀਂ ਜਲਦੀ ਜਲਦੀ ਬੰਦਿਆਂ ਰਫੜ ਲਵਾਂਗੇ ਤੇ ਕੈਮਰਿਆਂ ਵਿੱਚੋਂ ਬੰਦਿਆਂ ਦੀ ਸਾਫ਼ ਫੋਟੋ ਨਿਕਲ ਆਉਂਦੀਆਂ ਭੀਆਂ ਨੇ ਦੋ ਜਿਸ ਵਿੱਚ ਦੋ ਦੋ ਜੈਂਟਸਨ ਇੱਕ ਲੇਡੀ ਜੀ ਸ਼ਾਮਲ ਹੈ ਉਹ ਕਾਫੀ ਜਿਹਾ ਪਹਿਲਾਂ ਇੱਥੇ ਬੀੜੀਆਂ ਪੀਂਦੀ ਪਈ ਹੈ ਨਜ਼ਰ ਆਈ ਆ ਅਜੇ ਘਰ ਦੇ ਅੰਦਰ ਬੈਠਾ ਬੀੜੀ ਬਾਹਰ ਬਾਹਰ ਕੈਮਰੇਜ ਨਜ਼ਰ ਆਈ ਆ ਕਿ ਉਹ ਬੀਣੀਆਂ ਪੀ ਰਹੀ ਤੇ ਉਹ ਰਲ ਗਏ ਉਹਨਾਂ ਨੇ ਮਲ ਕੇ ਅੰਦਰ ਆ ਕੇ ਚੋਰੀ ਕਰਦੇ ਕੰਦ ਟੱਪ ਕੇ ਚੋਰੀ ਕੀਤੀ ਸ਼ੱਕ ਹੈਗਾ ਸ਼ੱਕ ਜਿਹੜਾ ਮਤਲਬ ਹੋਈ ਹੈ ਕਿ ਕਿਸ ਨੇ ਮਲ ਜ ਤਵਾ ਦਿੱਤੀ ਆ ਉਹਨਾਂ ਨੇ ਤਾਂ ਹੀ ਪਹਿਲਾਂ ਪ੍ਰੋਗਰਾਮ ਹਾਂ ਪਹਿਲਾਂ ਕਿਸੇ ਨੂੰ ਪਤਾ ਹੋਏਗਾ ਤੁਸੀਂ ਜਾਣਾ ਤੇ ਫੇਰ ਹੀ ਇੱਕ ਨਾਮ ਐਂਟਰ ਹੋਏਗਾ ਹਾਂਜੀ ਹਾਂਜੀ ਤਾਂ ਹੀ ਆਏ ਨੇ ਸਾਡੇ ਇਹ ਪਹਿਲਾਂ ਪਤਾ ਸੀ ਸੂਹ ਸੀ ਉਹਨਾਂ ਨੂੰ ਪਤਾ ਨਹੀਂ ਜਾਣਾ ਤੇ ਆਈ ਮਲਾ ਕੰਮ ਕਰਨਾ ਕਿਉਂਕਿ ਸਭੀ ਕੈਮਰੇ ਧਸਦੇ ਰੇਆ ਉਹ ਪਹਿਲਾ ਹੀ ਬੰਦੇ ਖਲੋਤੇ ਸੀ ਅਸੀਂ ਜਦੋਂ ਨਿਕਲ ਕੇ ਗਏ ਉਹਨਾਂ ਨੇ ਵੇਖਿਆ ਵੀ ਗੱਡੀ ਨਿਕਲ ਗਈ ਆ ਉਹ ਬਾਜੰਦ ਉਸੇ ਦੇ ਅੰਦਰ ਵੜ ਗਏ ਨੇ ਆਹ ਫਤਗ ਟੂੜੀਆਂ ਕਿਸੇ ਵੀ ਇੱਕ ਕਰ ਤੋਂ ਇਹ ਇਨਫੋਰਮੇਸ਼ਨ ਮਿਲੀ ਹੈ ਇਸੇ ਮੌਕੇ ਤੇ ਪਹੁੰਚੇ ਆ ਕਿ ਅਸੀਂ ਜੀ ਜੋ ਪ੍ਰੀਮੀਅਲੀ ਇਨਵੈਸਟੀਗੇਸ਼ਨ ਨੂੰ ਨਿਜਾਮ ਦੇ ਰਹੇ ਆ ਕਰੋ ਕੋਈ ਜਿਹੜਾ ਕੁਝ ਇੱਕ ਘਰ ਵਾਲੇ ਪਤਾ ਲੱਗਾ ਕਿ ਜੋ ਕੋਈ ਅੱਜ ਸਵੇਰੇ ਕੁਝ 11:30 ਵਜੇ ਕਰੋ ਸਾਰੇ ਪਰਵਾਹ ਚ ਲੱਗਿਆ ਸੀ ਘਰ ਕੋਈ ਨਹੀਂ ਸੀ ਹੈਗਾ ਤੇ ਕਿਸੇ ਨੇ ਦੁਕਾਨ ਟੱਪ ਕੇ ਅੰਦਰ ਟੋੜੀ ਕੀਤੀ ਹੈ ਜਿਹੜਾ ਹੁਣ ਤੱਕ ਪਰਮਿਸਿਸ ਕੋਤਾ ਲੱਗਾ ਅਸੀਂ ਜੀ ਇਹ ਪ੍ਰੀਮੀਅਰ ਇਨਵੈਸਟੀਗੇਸ਼ਨ ਨੂੰ ਨਿਜਾਮ ਦੇ ਦਿੱਤਾ ਜੋਰੀਨ ਟ੍ਰੈਸਬ ਬਾਊਟ ਬੜੇ ਦਿਨ ਹੀ ਘੰ ਸਮ ਸਮਝਾਈਏ ਕਿ 12:54 ਦੇ ਮਿੰਟ ਤੇ ਘਰ ਦੇ ਸਾਰੇ ਜਿਹੜੇ ਆ ਇਹ ਆਪਣੀ ਨਿੱਜੀ ਘਰ ਵਾਸਤੇ ਆ ਫਜ਼ੀਕਾ ਟੂ ਟੋ ਮਸਨ ਹੋਏ ਸੀ ਘਰ ਕੋਈ ਨਹੀਂ ਹੈਗਾ ਕਾਰਨ ਲੋਕ ਲੱਗੇ ਹੋਏ ਸੀ ਕਿਸੇ ਅਨਨੋਟ ਬੰਦੇ ਨੇ ਕਾਰ ਦਾ ਇੰਟਰ ਕਰਕੇ ਇਹਨਾਂ ਘਰ ਚੋਰੀ ਕੀਤੀ ਫਿਲਹਾਲ ਜੋ ਸਾਮਣੇ ਨਜ਼ਰ ਆ ਰਿਹਾ ਹੈ ਜਾਂ ਜੋ ਹਾਲੇ ਇੱਕ ਮੋਟਰਸਾਈਕਲ ਤੇ ਇੱਕ ਲੇਡੀ ਹੈ ਨਾਲ ਜੋ ਜੈਂਟਸ ਨੇ ਜਿਹੜਾ ਕੱਲਾ ਹੈ ਅੰਦਰ ਇੱਕੋ ਮਨ ਐਂਟਰ ਕੀਤਾ ਹੈ ਜਿਹੜਾ ਸਰੀਬ 29 ਕਿ ਬੰਦਰ ਰਿਹਾ ਅੰਦਰ ਰਿਹਾ ਤੁਹਾਡੇ ਨੂੰ ਸੁਮਨ ਨੇ ਦੇ ਰਿਹਾ ਹੈ ਯਾਰ ਅਮਾਸੋ ਉਹ ਹੀ ਉਹਨੀ ਸਟੇਟਮੈਂਟ ਵਗੈਰਾ ਜੋ ਸਾਡੇ ਲੈ ਕੇ ਤੇ ਜਿਹੜੀ ਹਰੀ ਪ੍ਰੀਮ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਅਫੇਅਰ ਬਰਦਰ ਕਰ ਰਿਹਾ ਇਹ ਕਿਸੇ ਮੈਨੂੰ ਜੋ ਸਾਹਮਣੇ ਲੱਗ ਰਿਹਾ ਪ੍ਰੀਮੀਅਰ ਇਹ ਤਾਂ ਭੇਦੀ ਦਾ ਕੰਮ ਹੈ ਜਾਂ ਕੋਈ ਦਾ ਕੋਈ ਹੋਰ ਹੋਰ ਐਂਗਲ ਨਹੀਂ ਆਇਆ ਫਸਟ ਆਫ ਆਲ ਐਂਗਲ ਹੀ ਸਾਹਮਣੇ ਆ ਰਿਹਾ ਮੈਂ ਹਰ ਐਂਗਲ ਤੇ ਕੰਮ ਕਰਾਂਗਾ